ਹਾਂਜੀ, ਆਪਣੇ YouTube ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਡੇ ਵਾਸਤੇ ਨਵੀਂ ਵੀਡੀਓ ਜਿਹੜੀ ਉਹ ਬਣਾਉਣ ਲੱਗੇ ਹਾਂ। ਇਸ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ। ਅਗਰ ਜੇ ਕਿਸੇ ਨੇ ਆਪਣੇ ਘਰ ਦੇ ਵਿੱਚ ਨਵਾਂ ਮੀਟਰ ਲਗਵਾਉਣਾ ਹੈ, ਇਹ ਵੀਡੀਓ ਉਸ ਬਾਰੇ ਹੈ। ਅਤੇ ਆਪਾਂ ਨੇ ਇੱਕ ਤਾਂ ਦੋਸਤੋ ਲੈਣੀ ਆ ਫਾਈਲ, ਬਾਜ਼ਾਰੋਂ ਮਿਲ ਜਾਂਦੀ ਹੈ ਇਹ ਵੀਹ ਪੱਚੀ ਰੁਪਏ ਦੀ। ਉਸ ਤੋਂ ਬਾਅਦ ਪਾਸਪੋਰਟ ਸਾਈਜ਼ ਫੋਟੋਆਂ ਦੋ, ਇੱਕ ਜਿੱਥੇ ਆਪਾਂ ਨੇ ਬਿਜਲੀ ਦਾ ਮੀਟਰ ਲਵਾਉਣਾ ਉਸ ਵਾਲੇ ਉਸ ਦੇ ਨਾਲ ਵਾਲੇ ਘਰ ਦਾ ਬਿਜਲੀ ਦਾ ਬਿੱਲ, ਉਸ ਤੋਂ ਗਾਹਾਂ ਜੀ ਸਰਪੰਚ ਕੰਨੀਓਂ ਮਾਰਕ ਕੀਤੀ ਹੋਈ ਇੱਕ ਐਪਲੀਕੇਸ਼ਨ। ਅਤੇ ਜਿਹੜੀ ਐਪਲੀਕੇਸ਼ਨ ਸਰਪੰਚ ਕੰਨੀਓਂ ਹੁੰਦੀ ਆ, ਉਹ ਇਸ ਤਰ੍ਹਾਂ ਲਿਖੀ ਜਾਣੀ ਆ, ਤੁਹਾਨੂੰ ਦੱਸਦੇ ਹਾਂ। ਸੇਵਾ ਵਿਖੇ, ਉਸ ਤੋਂ ਗਾਹਾਂ ਥੱਲੇ ਵਾਲੀ ਲਾਈਨ 'ਚ ਲਿਖਣਾ ਪੰਜਾਬ ਰਾਜ ਬਿਜਲੀ ਬੋਰਡ ਪੈਲ ਲੁਧਿਆਣਾ, ਤਸਦੀਕ ਕੀਤਾ ਜਾਂਦਾ ਹੈ ਕਿ ਭਾਨਾ ਸਿੰਘ ਪੁੱਤਰ ਕਮਿੱਕਰ ਸਿੰਘ ਵਾਸੀ ਪਿੰਡ ਪੱਲਾ, ਤਹਿਸੀਲ ਪੈਲ, ਜ਼ਿਲ੍ਹਾ ਲੁਧਿਆਣਾ, ਜਿਸ ਦਾ ਆਧਾਰ ਨੰਬਰ ਡੈਸ਼ ਹੈ, ਇਸ ਦਾ ਆਪਣਾ ਖੁਦ ਦਾ ਮਕਾਨ ਹੈ, ਜੋ ਕਿ ਆਪਣੇ ਘਰ ਨਾਲੋਂ ਲਹਿਦਾ ਹੋ ਕੇ ਨਵਾਂ ਮਕਾਨ ਪਾਇਆ ਹੈ। ਇਸ ਮਕਾਨ ਦਾ ਕਿਸੇ ਵੀ ਪਰਸਨ ਨਾਲ ਕੋਈ ਵੀ ਲੜਾਈ ਝਗੜਾ ਨਹੀਂ ਹੈ। ਇਸ ਮਕਾਨ ਵਿੱਚ ਬਿਜਲੀ ਦੀ ਸਪਲਾਈ ਦੀ ਸਖਤ ਲੋੜ ਹੈ। ਸੋ ਕਿਰਪਾ ਕਰਕੇ ਇਸ ਮਕਾਨ ਵਿੱਚ ਬਿਜਲੀ ਦਾ ਮੀਟਰ ਆ ਜਿਹੜਾ ਉਹ ਲਾਇਆ ਜਾਵੇ। ਅਸੀਂ ਆਪ ਜੀ ਦੇ ਅਤੀ ਧੰਨਵਾਦੀ ਹੋਵਾਂਗੇ। ਥੱਲੇ ਲਿਖ ਦੇਣਾ ਜੀ, ਆਪ ਜੀ ਦਾ ਸ਼ੁਭਚਿੰਤਕ ਭਾਨਾ ਸਿੰਘ। ਲਓ ਜੀ ਦੋਸਤੋ, ਇਹ ਕੁਛ ਕੁ ਗੱਲਾਂ ਨੇ ਜਿਹੜੀਆਂ ਉਹ ਤੁਹਾਨੂੰ ਦੱਸੀਆਂ ਨੇ। ਆਪਣੀ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਸਾਥੀਓ।